ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। I hope ਠੀਕ ਹੋ ਤੁਸੀਂ ਸਾਰੇ। ਤੇ ਲੈ ਕੇ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਆਪਾਂ, ਤੇ ਇਹ 'ਚ ਦਿੰਦੇ ਹਾਂ ਤੁਹਾਨੂੰ ਜਾਣਕਾਰੀ ਛੋਟੀ ਮੋਟੀ। ਕੋਈ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਵੀਡੀਓ ਨੂੰ ਤੇ ਚੈਨਲ ਨੂੰ ਆਪਣੇ ਨੂੰ ਕਰ ਲਓ ਸਬਸਕ੍ਰਾਈਬ ਇਦਾਂ ਦੀਆਂ ਮੁਰਗੀਆਂ ਦੀਆਂ ਵੀਡੀਓ ਦੇਖਣ ਵਾਸਤੇ। ਤੇ ਇੱਧਰ ਚੈੱਕ ਕਰ ਲਓ ਕਰਾਂ, ਇਹ ਆਪਣਾ ਫਾਰਮ। ਇੱਕ ਉਧਰ ਜਾਨਵਰ ਆਪਣੇ ਉਹ ਅਲੱਗ ਰੱਖੇ ਹੋਏ ਆ ਮੁਰਗੇ, ਤੇ ਇਹ ਸਾਰੀਆਂ ਮੁਰਗੀਆਂ ਹੈਗੀਆਂ ਬਿਨਾਂ ਮੁਰਗਿਆਂ ਤੋਂ, ਤੇ ਸਾਰੀਆਂ ਆਂਡਿਆਂ ਤੇ ਆ ਰਹੀਆਂ। ਤੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਇਹ ਕਰਨੀ ਆ ਵੀ ਇੱਕ ਸੌ ਵੀਹ ਗ੍ਰਾਮ ਇਹਨਾਂ ਨੇ ਫੀਡ ਦੇਣੀ ਹੁੰਦੀ ਹੈ ਦਿਨ ਵਿੱਚ ਦੀ, ਤੇ ਉਹ ਮੁਰਗੀ ਸਾਰੇ ਦਿਨ ਚ ਲੈ ਲੈਂਦੀ ਹੈ। ਤੇ ਰਾਤ ਨੂੰ ਲਾਈਟਾਂ ਰੱਖੋ ਬੰਦ। ਅੱਜ ਦਾ ਟੌਪਿਕ ਇਹੀ ਆ ਵੀ ਰਾਤ ਨੂੰ ਲਾਈਟਾਂ ਛੱਡਣੀਆਂ ਚਾਹੀਦੀਆਂ ਫਾਰਮ 'ਚ ਕਿ ਨਹੀਂ? ਕੋਈ ਲੋੜ ਨਹੀਂ ਬਾਈ, ਸ਼ਾਮ ਨੂੰ ਅੱਠ ਵਜੇ ਤੁਸੀਂ ਲਾਈਟ ਬੰਦ ਕਰ ਦਿਓ ਇਹਨਾਂ ਦੀ, ਤੇ ਸਵੇਰੇ ਜਦੋਂ ਪਹਿਲੀ ਕਿਰਨ ਪਊਗੀ, ਸੂਰਜ ਚੜੂਗਾ, ਤੇ ਆਪਣੇ ਆਪ ਇਹ ਥੱਲੇ ਉਤਰ ਆਉਣਗੀਆਂ। ਤੇ ਫੀਡ ਵਾਲੇ ਭਾਂਡੇ ਵੀ ਦੇਖੋ ਆਪਾਂ ਤਾਂ ਚੱਕ ਰੱਖੇ ਆ। ਦੇਖੋ, ਫੀਡ ਇਹਨਾਂ 'ਚ ਪਾਈ ਹੋਈ ਹੈ। ਹੁਣ ਇਹ ਸਬਜ਼ੀਆਂ ਦੀਆਂ ਤੇ ਰੋਟੀਆਂ ਵਗੈਰਾ ਪਾਈਆਂ ਸੀ, ਗੰਢੇ ਵਗੈਰਾ ਤੇ ਆਲੂ ਕੱਟ ਕੇ ਪਾਏ ਸੀ ਇਹਨਾਂ ਨੂੰ, ਤੇ ਬਿਲਕੁਲ ਰੱਜ ਗਏ। ਤੇ ਫੀਡ ਵਾਲੇ ਆਪਾਂ ਤਾਂ ਚੱਕਦੇ ਕਿਉਂਕਿ ਐਵੇਂ ਵਾਧੂ ਵੇਸਟੇਜ ਕਰਨਗੀਆਂ। ਤੇ ਇਹ ਰਿਹਾ ਆਪਣਾ ਛੋਟਾ ਜਿਹਾ ਫਾਰਮ। ਇੱਧਰਲੇ ਪਾਸੇ ਆਂਡੇ ਦੇਣ ਵਾਸਤੇ ਇਹਨਾਂ ਨੂੰ ਬਹੁਤ ਜਗ੍ਹਾ ਲਾਈ ਹੋਈ ਆ। ਤਿੰਨ ਇੱਧਰ ਪਏ ਹੈਗੇ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ ਤੇ ਗਿਆਰਾਂ। ਗਿਆਰਾਂ ਮੁਰਗੀਆਂ ਇੱਕ ਵਾਰ ਬਹਿ ਸਕਦੀਆਂ ਇੱਥੇ। ਇਹ ਵੱਡਾ, ਇਹ 'ਚ ਦੋ ਵੀ ਬਹਿ ਜਾਣਗੀਆਂ, ਇੱਕ ਇਹ 'ਚ ਵੀ ਦੋ ਬਹਿ ਜਾਣਗੀਆਂ। ਦੋ ਦੋ ਵਾਲੇ ਵੀ ਆ ਵੱਡੇ ਤੇ ਛੋਟੇ ਵੀ ਆਪਣੇ ਕੋਲ ਰੱਖੇ ਹੋਏ ਆ। ਤੇ ਆਂਡੇ ਕਲੈਕਟ ਆਪਾਂ ਅੱਜ ਦੇ ਕਰ ਲਏ ਸੀਗੇ। ਲਓ ਜੀ, ਇਹ ਆਪਣਾ ਫਾਰਮ, ਕਰਿਓ ਚੈੱਕ। ਸਾਰੇ ਜਾਨਵਰ ਹੁਣ ਥੱਲੇ ਫਿਰਦੇ ਆ ਨਾ, ਤੇ ਜਦੋਂ ਆਪਾਂ ਇੱਕ ਲਾਈਟ ਬੰਦ ਕਰਤੀ ਤੇ ਸਾਰੇ ਚੜ ਜਾਣਗੇ ਤਾਂ ਹਾਂ ਇਹ। ਤੇ ਇਹਦੇ ਨਾਲ ਕੀ ਹੁੰਦਾ, ਇਹ ਜਿਹੜਾ ਸਿਸਟਮ ਬੈਠਣ ਵਾਸਤੇ ਆਪਾਂ ਲਾਇਆ ਹੋਇਆ, ਇਹ ਮੁਰਗੀਆਂ ਥੱਲੇ ਨਹੀਂ ਬਹਿੰਦੀਆਂ ਬਾਈ। ਥੱਲੇ ਨਾ ਰੱਖੋ ਇਹਨਾਂ ਨੂੰ, ਥੱਲੇ ਰੱਖਾਂਗੇ ਇਹਨਾਂ ਦਾ ਨੁਕਸਾਨ ਇਹ ਹੈ ਤੇ ਫਾਰਮ ਇਹ ਗਿੱਲਾ ਰੱਖਣਗੀਆਂ ਕਰ ਕਰ ਬੈਠਾ। ਹੁਣ ਤੁਸੀਂ ਆਪਣਾ ਫਾਰਮ ਚੈੱਕ ਕਰ ਸਕਦੇ ਹੋ, ਇਹ ਬਿਲਕੁਲ ਸੈਂਟਰ 'ਚ ਲਾਏ ਹੋਏ ਆ ਫੀਡ ਵਾਲੇ ਆਪਾਂ। ਤੇ ਇੱਧਰਲੇ ਪਾਸੇ ਨਿਗਾਹ ਮਾਰ ਲਓ, ਤੁਹਾਨੂੰ ਕੋਈ ਵੀ ਬਿੱਠ ਦੀਂਦੀ ਹੋਵੇ ਤਾਂ, ਜਿੱਧਰ ਇਹਨਾਂ ਨੇ ਆਂਡੇ ਦੇਣੇ ਆ। ਦੇਖੋ, ਕੋਈ ਟਾਮੀ ਟੱਲੀ ਨੂੰ ਕੀ ਆਖਣਾ ਨਹੀਂ, ਸਾਰਾ ਫਾਰਮ ਇੱਧਰੋਂ ਦੇਖੋ ਸੁੱਕਾ ਪਿਆ। ਤੇ ਇੱਧਰ ਹੀ ਸਾਈਡ ਚੈੱਕ ਕਰਾ ਦੇਣੇ ਜਿੱਥੇ ਜਾਨਵਰ ਬਹਿੰਦੇ ਆ। ਸਾਰੀ ਵੇਸਟੇਜ ਇੱਕ ਜਗ੍ਹਾ ਡਿੱਗਦੀ ਹੈ ਬਾਈ ਇਹਨਾਂ ਦੀ। ਕਰਿਓ ਕਰਾਂ ਚੈੱਕ, ਦੇਖੋ ਤਾਂ ਤੋਂ ਜਦੋਂ ਸਾਰੇ ਜਾਨਵਰ ਤਾਂ ਬਹਿ ਜਾਂਦੇ ਆ ਤੇ ਇੱਕ ਪਾਸੇ ਵੇਸਟੇਜ ਹੋ ਜਾਂਦੀ ਹੈ ਸਾਰੀ। ਤੇ ਫਾਰਮ ਇੱਧਰੋਂ ਆਪਣਾ ਦੇਖੋ, ਜਿੱਥੇ ਤੁਸੀਂ ਫਾਰਮ 'ਚ ਤੁਸੀਂ ਇਹ ਜਿਹੇ ਹਿਸਾਬ ਨਾਲ ਇਹ ਜੁਗਾੜਮੈਂਟ ਲਾਉਣਾ ਵੀ ਜਿੱਥੇ ਇੱਕ ਸਾਈਡ ਬਸ ਇਹਨਾਂ ਦੀ ਵੇਸਟੇਜ ਹੋਵੇ, ਬਿੱਠਾਂ ਕਰਨ ਇਹ, ਤੇ ਦੂਜੇ ਪਾਸੇ ਸੁੱਕਾ ਰਹੂਗਾ, ਵਧੀਆ ਰਹੂਗਾ। ਤੇ ਇੱਧਰ ਹੀ ਸਾਫ਼ ਕਰਨੀ ਵੀ ਸੌਖੀ ਹੈ, ਜਿੰਨੀ ਜਗ੍ਹਾ ਘੱਟ ਹੋਊਗੀ ਤਾਂ ਬਹਿੰਦੇ ਇਹ ਬਿੱਠਾਂ ਆਉਂਦੀਆਂ ਥੱਲੇ ਕੰਧ ਦੇ ਨਾਲ, ਤੇ ਕਹੀ ਨਾਲ ਆਰਾਮ ਨਾਲ ਨਿਕਲ ਜਾਂਦਾ ਇਹ, ਦੋ ਚਾਰ ਬੱਠਲ ਹੁੰਦੇ ਆ।
ਇੱਕ ਤਾਂ ਇਹ ਅਪਲਾਈ ਕਰ ਸਕਦੇ ਹੋ ਤੁਸੀਂ ਆਪਣੇ ਫਾਰਮ 'ਚ, ਇਹ ਤਾਂ ਲੱਗਿਆ ਹੋਣਾ ਜ਼ਰੂਰੀ ਹੈ। ਜਿਹੜੇ ਬਿਨਾਂ ਕੇਜ ਤੋਂ ਮੁਰਗੀਆਂ ਰੱਖਦੇ ਆ, ਇਹ ਵਾਲਾ ਲਾਓ ਤੁਸੀਂ, ਚਾਹੇ ਤਾਂ ਬੰਨ੍ਹ ਕੇ ਲਮਕਾ ਦਿਓ ਇਹਨਾਂ ਨੂੰ, ਬੈਠਣ ਨੂੰ ਜਗ੍ਹਾ ਕਰ ਦਿਓ, ਚਾਹੇ ਇੱਦਾਂ ਬਾਂਸ ਲਾ ਸਕਦੇ ਹੋ ਅਤੇ ਸਾਰੇ ਜਾਨਵਰ ਦੇਖੋ ਤਾਹਾਂ ਬੈਠਣਗੇ। ਅਤੇ ਰਾਤ ਨੂੰ ਤੁਸੀਂ ਲਾਈਟਾਂ ਕਰ ਦਿਓ ਬੰਦ ਫਾਰਮ ਦੀਆਂ ਅਤੇ ਫੀਡ ਵਾਲੇ ਚੱਕ ਦਿਓ ਤਾਹਾਂ, ਜਾਂ ਆਪਦੀ ਫੀਡ ਦੀ ਵੇਸਟੇਜ ਬਚਾਉਣੀ ਹੈ ਅਤੇ ਕੋਈ ਇੱਦਾਂ ਹੀ ਬਈ ਮਾੜੇ ਮੋਟੇ ਕਰਕੇ ਵੇਸਟ ਜਾਂ ਬਚਾ ਕੇ ਫੀਡ ਦੀਆਂ ਅਤੇ ਇੱਕ ਟਾਈਮ ਇਹਨਾਂ ਨੂੰ ਸਬਜ਼ੀ ਵਗੈਰਾ ਪਾ ਸਕਦੇ ਹੋ। ਛੋਟੀਆਂ ਛੋਟੀਆਂ ਚੀਜ਼ਾਂ ਅਪਲਾਈ ਕਰੋਗੇ ਆਪਣੇ ਫਾਰਮ 'ਚ ਤਾਂ ਕਦੇ ਵੀ ਘਾਟਾ ਨਹੀਂ ਖਾਓਗੇ ਤੁਸੀਂ। ਅਤੇ ਇਹ ਵਾਲਾ ਜ਼ਰੂਰ ਅਪਲਾਈ ਕਰੋ ਆਪਣੇ ਫਾਰਮ 'ਚ ਤੁਸੀਂ। ਦੇਖੋ ਸਾਰਾ ਸੁੱਕਾ ਪਿਆ ਇੱਧਰ ਅਤੇ ਇੱਧਰਲੇ ਪਾਸੇ ਹੈਗਾ ਗਿੱਲਾ। ਇੱਧਰ ਆਪਾਂ ਕਲੀ ਕੁਲੀ ਵੀ ਪਾਈ ਹੋਈ ਹੈ ਕੰਧਾਂ 'ਚ ਸਾਰੀ ਕਿਤੇ। ਇਹ ਸੀ ਅੱਜ ਦਾ ਟੋਪਿਕ। ਵਧੀਆ ਲੱਗੀ ਜਾਣਕਾਰੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਚੈਨਲ ਸਬਸਕ੍ਰਾਈਬ ਕਰ ਲਿਓ ਆਪਣਾ, ਇੱਥੇ ਥੱਲੇ ਆਈ ਜਾਂਦਾ ਹੋਊਗਾ ਮਣੀ eighty eight two nine five YouTube channel ਆਪਣਾ। ਇੱਥੇ ਆਪਣੀਆਂ ਫੁੱਲ ਵੀਡੀਓ ਆਉਂਦੀਆਂ ਰਹਿੰਦੀਆਂ ਅਤੇ ਫੇਸਬੁੱਕ 'ਤੇ, ਇੰਸਟਾ 'ਤੇ ਤਾਂ ਆਪਣੀਆਂ ਸ਼ੋਰਟ 'ਚ ਪੈਂਦੇ ਆ ਅਤੇ ਜਾਂ ਛੋਟੀਆਂ ਵੀਡੀਓ ਹੁੰਦੀਆਂ, ਅਤੇ ਫੁੱਲ ਤੁਸੀਂ ਬਲੌਗ ਦੇਖਣੇ ਹੈ, ਮੁਰਗੀਆਂ ਬਾਰੇ ਜਾਣਨਾ ਹੈ, ਮੈਨੇਜਮੈਂਟ ਬਾਰੇ ਜਾਣਨਾ ਹੈ, ਕਿੱਦਾਂ ਅੰਡੇ ਵੇਚਣੇ ਹੈ, ਕੀ ਕਰਨਾ, ਜਾਨਵਰ ਕਦੋਂ ਪਾਉਣੇ ਹੈ, ਅਤੇ ਇੱਦਾਂ ਦੀਆਂ ਵੀਡੀਓ ਆਪਣੇ YouTube channel 'ਤੇ ਆਉਂਦੀਆਂ, ਅਤੇ ਕਰ ਲਿਓ ਸਬਸਕ੍ਰਾਈਬ। ਬਾਕੀ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ ਚੰਗੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਹੁੰਦੇ ਹਾਂ ਹਾਜ਼ਰ। ਅਤੇ ਧੰਨਵਾਦ ਜੀ ਵੀਡੀਓ ਦੇਖਣ ਵਾਸਤੇ, ਮਿਲਦੇ ਹਾਂ ਹੋਰ ਵੀਡੀਓ 'ਚ। ਇਹ ਰਹੇ ਆਪਣੇ ਬਾਹਰਲੇ ਜਾਨਵਰ। ਇੱਕ ਸਾਈਡ ਸਿਰਫ ਮੁਰਗੇ ਸੇਲ 'ਤੇ ਨੇ ਸਾਰੇ, ਅਤੇ ਇੱਕ ਪਾਸੇ ਮੁਰਗੀਆਂ ਜਿਹੜੀਆਂ ਹਜੇ ਮਹੀਨਾ ਲੈਣਗੀਆਂ ਅੰਡਿਆਂ ਨੂੰ, ਅਲੱਗ ਕੱਢੀਆਂ ਹੋਈਆਂ, ਉੱਧਰ ਤੰਗ ਹੁੰਦੀਆਂ ਇਹ, ਅਤੇ ਮੁਰਗੇ ਪੋਰਸ਼ਨ ਇਹਨਾਂ ਦਾ ਅਲੱਗ ਕੀਤਾ ਹੋਇਆ। ਅਤੇ ਇਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਆਪਾਂ ਜਾਨਵਰ ਥੱਲੇ ਨਹੀਂ ਬਿਠਾਏ। ਦੇਖੋ ਇੱਕ ਵੀ ਜਾਨਵਰ ਥੱਲੇ ਹੋਵੇ ਤਾਂ ਦੱਸੋ। ਇਹਦੀਆਂ ਵੀ ਪਿੱਠਾਂ ਸਾਰੀਆਂ ਇੱਕ ਪਾਸੇ ਅਤੇ ਕੁਛ ਏਰੀਆ, ਉਹ ਭਰਾਵਾ ਰਾਤ ਹੋ ਗਈ, ਅਤੇ ਉਰਲਾ ਏਰੀਆ ਸੁੱਕਾ ਰਹਿੰਦਾ, ਉਧਰ ਬਿੱਠਾਂ ਡਿੱਗਦੀਆਂ ਜਿੰਨੀਆਂ ਅਤੇ ਉਹ ਆਪਾਂ ਕੱਢ ਦੇਈਦੀਆਂ। ਇੱਧਰ ਵੀ ਇੱਦਾਂ ਹੀ ਅਪਲਾਈ ਕਰੇ ਆਪਾਂ। ਜਿਨ੍ਹਾਂ ਦੇ ਕੋਈ ਛੋਟੇ ਖੁੱਡੇ ਆ, ਕੋਈ ਟਰਾਲਿਆਂ ਦੇ ਬੈੱਡ 'ਚ ਬਣਾ ਰੱਖਿਆ, ਉਹ 'ਚ ਵੀ ਤੁਸੀਂ ਅਪਲਾਈ ਕਰ ਸਕਦੇ ਹੋ, ਇਹ ਬਾਂਸ ਲਾ ਸਕਦੇ ਹੋ ਤਾਹਾਂ ਬੈਠਣ ਵਾਸਤੇ ਜਾਨਵਰ ਦੇ। ਅਤੇ ਇਹਦੇ ਨਾਲ ਫਾਇਦਾ ਤੁਹਾਨੂੰ ਦੱਸਿਆ ਵੀ ਜਗ੍ਹਾ ਗਿੱਲੀ ਘੱਟ ਹੋਊਗੀ ਤਾਂ ਬਿਮਾਰੀਆਂ ਘੱਟ ਹੋਣਗੀਆਂ ਅਤੇ ਤੁਹਾਨੂੰ ਚੱਕਣੀ ਕਰਨੀ ਵੀ ਸੌਖੀ ਹੈ। ਨਿਰੀਆਂ ਬਿੱਠਾਂ ਦੀ ਰੇਹ ਉਹ ਵੀ ਵਿਕਦੀ ਆ ਆਪਣੀ, ਅਤੇ ਉਹ ਵੀ ਤੁਸੀਂ ਵਧੀਆ ਜਿਹਦੇ ਵਿੱਚ ਮਿੱਟੀ ਨਾਲ ਰਲੀ ਹੋਵੇ ਅਲੱਗ ਤੋਂ ਕੱਢ ਕੇ ਰੱਖ ਸਕਦੇ ਹੋ। ਚਲੋ ਇਹ ਸੀ ਛੋਟੀ ਜਿਹੀ ਜਾਣਕਾਰੀ। ਅਤੇ ਇੱਧਰ ਤੁਸੀਂ ਦੇਖ ਹੀ ਲਿਆ, ਲਾਈਟਾਂ ਬੰਦ ਕਰਤੀਆਂ ਆਪਾਂ, ਉੱਧਰ ਰੱਜੀਆਂ ਹੋਈਆਂ ਦੇਖੋ, ਹਨੇਰਾ ਸਾਰੇ ਫਾਰਮ 'ਚ, ਅਤੇ ਸਾਰੀਆਂ ਤਾਹਾਂ ਚੜ੍ਹ ਕੇ ਬੈਠ ਜਾਣਗੀਆਂ ਹੁਣ। ਇਹ ਪਿੰਡਾਂ 'ਚ ਰੱਖੀਆਂ ਹੋਈਆਂ ਮੁਰਗੀਆਂ, ਫੁੱਲ ਆਜ਼ਾਦੀ। ਦੇਖੋ, ਬਾਹਰ ਵੀ ਇਹਨਾਂ ਨੂੰ ਕੱਢਿਆ ਸੀ, ਇੱਥੇ ਸਬਜ਼ੀਆਂ ਵਗੈਰਾ ਪਾਈਆਂ ਸੀਗੀਆਂ, ਰੱਜੀਆਂ ਹੋਈਆਂ, ਹੁਣ ਅੰਦਰ ਬੰਦ ਕਰਤੀਆਂ ਆਪਾਂ ਫਾਰਮ 'ਚ ਤੇ ਲਾਈਟਾਂ ਕਰਤੀਆਂ ਬੰਦ, ਤੇ ਇਹਦੀਆਂ ਲਾਈਟਾਂ ਵੀ ਕਰਦੇ ਹਾਂ ਆਪਾਂ ਬੰਦ। ਬਾਕੀ ਠੀਕ ਹੈ ਜੀ।